Ludhiana ਵਿੱਚ ਇੱਕ ਵਪਾਰੀ ਸੁਨੀਲ ਕੁਮਾਰ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ। ਘਟਨਾ ਸਮਰਾਲਾ ਚੌਂਕ 'ਚ ਬਣੇ ਨਵੇਂ ਫਲਾਈਓਵਰ ਤੇ ਵਾਪਰੀ। ਘਟਨਾ ਵੇਲੇ ਸੁਨੀਲ ਕੁਮਾਰ ਆਪਣੇ ਦੋਸਤ ਦੇ ਘਰ ਤੋਂ ਪਰਤ ਰਿਹਾ ਸੀ। ਜਾਣਕਾਰੀ ਮੁਤਾਬਕ ਅਣਪਛਾਤੇ ਹਮਲਾਵਰ ਉਸ ਤੇ ਹਮਲਾ ਕਰਕੇ ਫਰਾਰ ਹੋ ਗਏ। ਰਿਸ਼ਤੇਦਾਰਾਂ ਦਾ ਇਲਜ਼ਾਮ ਹੈ ਕਿ ਘਟਨਾ ਵਾਲੀ ਥਾਂ ਤੇ ਸੁਨੀਲ ਕੁਮਾਰ ਕਰੀਬ 45 ਮਿੰਟਾਂ ਤੱਕ ਤੜਫਦਾ ਰਿਹਾ, ਪਰ ਪੁਲਿਸ ਆਪਣੇ ਸੀਨੀਅਰ ਅਧਿਕਾਰੀਆਂ ਦਾ ਇੰਤਜ਼ਾਰ ਕਰਦੀ ਰਹੀ। ਰਾਹਗੀਰਾਂ ਨੇ ਹੀ ਖੂਨ ਨਾਲ ਲਥਪਥ ਸੁਨੀਲ ਨੂੰ ਅਪੋਲੋ ਹਸਪਤਾਲ ਪਹੁੰਚਾਇਆ, ਪਰ ਹਸਪਤਾਲ ਪਹੁੰਚਣ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਸੁਨੀਲ ਕੁਮਾਰ ਸਥਾਨਕ ਗੁੜ ਮੰਡੀ 'ਚ ਕਾਸਮੈਟਿਕ ਦੀ ਦੁਕਾਨ ਚਲਾਉਂਦਾ ਸੀ। ਸ਼ੁਰੂਆਤੀ ਜਾਂਚ ਵਿੱਚ ਇਸ ਮਾਮਲੇ ਨੂੰ ਆਪਸੀ ਰੰਜਿਸ਼ ਨਾਲ ਹੀ ਜੋੜ ਕੇ ਵੇਖਿਆ ਜਾ ਰਿਹਾ ਹੈ। ਪੁਲਿਸ ਨੇ ਮ੍ਰਿਤਕ ਦੇ ਪਰਿਵਾਰ ਤੇ ਰਿਸ਼ਤੇਦਾਰਾਂ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਤਾਂ ਗਿਆ ਹੀ ਕਿਸੇ ਦੇ ਕੋਲ, ਯਾਰ ਦੋਸਤ ਕੋ ਆਪਣੇ। ਮੈਂ ਤਾਂ ਘਰੇ ਗਿਆ ਸੀ, ਮੈਂ ਪੁੱਛਿਆ, ਆਇਆ ਨਹੀਂ ਭਰਾ, ਤੇ ਉਹ ਫਿਰ ਥੋੜ੍ਹੀ ਦੇਰ ਚ ਫੋਨ ਆ ਗਿਆ ਤੇ ਫਿਰ ਅਸੀਂ ਤਾਂ ਭੱਜੇ ਇੱਥੇ ਆਏ ਆ। ਮੈਂ ਤਾਂ ਮੋਟਰਸਾਈਕਲ ਦੇਖਿਆ ਪੁੱਲ ਦੇ ਉੱਤੇ ਆਉਂਦੇ ਹੋਏ ਰਸਤੇ 'ਚ ਮੋਟਰਸਾਈਕਲ ਖੜਾ ਸੀ ਮੇਰਾ, ਫਿਰ ਪੁਲਿਸ ਵਾਲੇ ਇੱਥੇ ਖੜੇ ਸੀ, ਇਹਨੇ ਕਿਹਾ ਕਿ ਉਹ ਹਸਪੀਟਲ ਭੇਜਤਾ ਸੀ, ਅਪੋਲੋ ਹਸਪੀਟਲ।
ਇਹੀ ਹੈ ਪੁਲਿਸ ਵਾਲੇ ਦੀ ਡਿਊਟੀ ਕਿ ਬੰਦਾ ਮਰ ਰਿਹਾ, ਤੜਫ ਰਿਹਾ ਹੈਗਾ, ਉਹਦਾ ਵੇਟ ਕਰਨਾ, ਕਦੋਂ ਐਂਬੂਲੈਂਸ ਆਊਗੀ, ਕਦੋਂ ਆਊਗੀ। ਉੱਥੇ ਉਹ ਤੜਫਦਾ ਰਿਹਾ, ਸੀਨੀਅਰ ਦਾ ਵੇਟ ਹੋ ਰਿਹਾ ਸੀਗਾ ਕਿ ਮੇਰਾ ਸੀਨੀਅਰ ਹੋਊਗਾ, ਮੇਰਾ ਸੀਨੀਅਰ ਹੋਊਗਾ।
ਇਹ ਕਾਸਮੈਟਿਕ ਦਾ ਕੰਮ ਕਰਦਾ ਹੈਗਾ। ਇਹ ਆਪਣੇ ਘਰ ਤੋਂ ਗਿਆ ਹੋਇਆ ਸੀ, ਆਪਣੀ ਵਾਈਫ ਨੂੰ ਦੱਸ ਕੇ ਕਿ ਅਸੀਂ ਦਿੱਲੀ ਵਗੈਰਾ ਕਾਸਮੈਟਿਕ ਲੈਣ ਜਾਣਾ ਹੈਗਾ। ਉਸ ਤੋਂ ਬਾਅਦ ਰਸਤੇ 'ਚ ਇਹਦੇ ਤੇ ਕੋਈ ਅਟੈਕ ਹੋ ਗਿਆ ਹੈਗਾ, ਪਰ ਇਹਦੇ ਬਾਰੇ ਇਹਨਾਂ ਨੂੰ ਨਹੀਂ ਪਤਾ ਹੈਗਾ ਔਰ ਕੁਝ ਮੁੰਡੇ ਸੀ ਅਣਪਛਾਤੇ ਜਿਨ੍ਹਾਂ ਨੇ ਇਹਦੇ ਕਿਰਪਾਨਾਂ ਮਾਰੀਆਂ, ਜਿਨ੍ਹਾਂ ਦੀ ਹਸਪੀਟਲ ਆ ਕੇ ਮੌਤ ਹੋ ਗਈ ਹੈ ਤੇ ਅਸੀਂ ਇਹਦਾ ਪਰਚਾ ਦਰਜ ਕਰਕੇ ਅਗਲੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹੈਗੇ।